ਆਪਾਂ ਅੱਜ ਆਪਣੇ ਹੁਣ ਤੱਕ ਦੇ ਸਭ ਤੋਂ ਉੱਚੇ ਦਰੇ ਨੂੰ ਕ੍ਰਾਸ ਕਰ ਰਹੇ ਹਾਂ, ਖਰਦੁੰਗਲਾ ਟੌਪ, ਐਲਟੀਟਿਊਡ ਸਤਾਰਾਂ ਹਜ਼ਾਰ ਨੌ ਸੌ ਬਿਆਸੀ ਫੁੱਟ।
ਬਿਆਸੀ ਫੁੱਟ।
ਆਪਾਂ ਦੋ ਬੰਨਾਂ ਵਾਲੇ ਊਠ ਵੇਖਣ ਆਏ ਆ ਜਿਹੜੇ ਇਸ ਹਿੱਸੇ ਦੇ ਵਿੱਚ ਹੀ ਪਾਏ ਜਾਂਦੇ ਆ।
ਇਹ ਦੇਖਦੇ ਹੁਣ।
ਆ ਪੀਲੇ ਦੇ ਬੜੇ ਸੋਹਣੇ ਟੈਂਟ ਹਾਊਸਾਂ ਦੇ ਵਿੱਚ ਰੁਕਣ ਲੱਗੇ ਆ ਆਪਾਂ। ਦੇਖੋ ਕਿੰਨਾ ਸੋਹਣਾ ਮਾਹੌਲ ਬਣਾਇਆ ਪਿਆ।
ਮੁਸਕਰਾਈਏ, ਆਪ ਲੇਹ ਮੇ ਹੈ। ਲੱਦਾਖ ਦੀ ਰਾਜਧਾਨੀ ਲੇਹ ਦੇ ਵਿੱਚ ਆ। ਲੇਹ ਸ਼ਹਿਰ ਘੁੰਮ ਆਏ ਆ। ਇੱਧਰ ਦੇਖੋ ਲੇਹ ਸ਼ਹਿਰ, ਤੇ ਹੁਣ ਅਸੀਂ ਚੱਲੇ ਆ Nubra valley. ਜਿਸ ਜਗ੍ਹਾ ਅਸੀਂ ਖੜੇ ਇੱਥੋਂ ਦਾ ਐਲਟੀਟਿਊਡ ਤੇਰਾਂ ਹਜ਼ਾਰ ਫੁੱਟ ਆ। ਇਹ ਲੇਹ ਦਾ ਵਿਊ ਪੁਆਇੰਟ ਆ, ਸਾਰਾ ਸ਼ਹਿਰ ਦਿਖਦਾ ਇੱਥੋਂ। ਕਿੰਨਾ ਸੋਹਣਾ ਲੱਗ ਰਿਹਾ, ਪਹਾੜਾਂ ਦੀ ਗੋਦ ਦੇ ਵਿੱਚ ਵਸਿਆ ਇਹ ਸ਼ਹਿਰ।
ਇੱਧਰਲੇ ਪਾਸਿਓਂ ਲੇਹ ਹਰਾ ਹਰਾ ਆ ਜਿਹੜਾ ਨਵਾਂ ਆ, ਤੇ ਪੁਰਾਣਾ ਲੇਹ ਪਰਲੇ ਪਾਸੇ ਆ, ਇਹਦੇ ਪਰਲੇ ਪਾਸੇ ਹੀ, ਤੇ ਉਹ ਸਿਰਫ ਮਕਾਨ ਹੀ ਦਿਖਦੇ ਆ, ਉਹਦੇ 'ਚ ਕੋਈ ਗ੍ਰੀਨਰੀ ਨਹੀਂ। ਏਅਰਪੋਰਟ ਵੀ ਪਿਛਲੇ ਪਾਸੇ ਰਹਿ ਗਿਆ। ਤੇ ਇੱਧਰਲੇ ਪਾਸੇ ਮਹਾਤਮਾ ਬੁੱਧ ਜੀ ਦੀ ਮੂਰਤੀ ਵੀ ਹੈ। ਤੇ ਬਾਕੀ ਹੁਣ
ਇੱਧਰ ਸਾਹਮਣੇ ਉਹ ਸ਼ਾਂਤੀ ਸਤੂਪਾ ਵੀ ਦਿਖ ਰਿਹਾ ਆ,
ਹਾਂਜੀ, ਸ਼ਾਂਤੀ ਸਤੂਪਾ ਵੀ ਦਿਖਾ ਦਈਏ।
ਉਹ ਚਿੱਟੇ ਰੰਗ ਦਾ,
ਤੇ ਆਪਾਂ ਹੁਣ ਇੱਥੋਂ ਆਹ ਰੋਡ ਥਾਣੀ ਖਰਦੁੰਗਲਾ ਟੌਪ ਤੋਂ ਹੁੰਦੇ ਹੋਏ ਦਰਾ ਟੱਪਦਿਆਂ ਪਹੁੰਚਣਾ Nubra valley Hunder. ਆਬਾਦੀ ਇੱਧਰ ਤੱਕ ਵੀ ਵਾਹਵਾ ਹੈਗੀ ਆ, ਦੇਖੋ ਇੱਥੋਂ ਤੱਕ ਵਸਿਆ ਪਿਆ ਸਾਰਾ ਲੇਹ।
ਕਾਫੀ ਵੱਡਾ ਆ।
ਹੌਲੀ ਹੌਲੀ ਸ਼ਹਿਰ ਖਿਲਰਦੇ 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 ਖਿਲਰ ਜਾਂਦੇ।
ਇੱਧਰ ਨੂੰ ਖੇਤੀ ਵੀ ਹੈਗੀ ਆ।
ਹੂੰ ਇਸ ਰੋਡ ਦਾ ਨਾਮ ਹੀ ਖਰਦੁੰਗਲਾ ਰੋਡ ਆ, ਤੇ ਖਰਦੁੰਗਲਾ ਇੱਥੋਂ ਲੇਹ ਤੋਂ ਪੈਂਤੀ ਕੁ ਕਿਲੋਮੀਟਰ ਆ, ਤੇ ਜਿਹੜਾ ਆਪਣਾ ਅੱਜ ਦਾ ਟੋਟਲ ਪੈਂਡਾ ਉਹ ਤਕਰੀਬਨ ਇੱਕ ਸੌ ਪੱਚੀ ਤੋਂ ਤੀਹ ਕਿਲੋਮੀਟਰ ਆ। ਇਸ ਵੇਲੇ ਟੈਂਪਰੇਚਰ ਇੱਥੋਂ ਲੇਹ ਦਾ ਹੈਗਾ ਤੀਹ ਡਿਗਰੀ,
ਗਰਮੀ ਹੀ ਹੈ ਇੱਥੇ।
ਗਰਮੀ ਆ। ਪੰਜ ਵੱਜ ਕੇ ਇੱਕੀ ਮਿੰਟ ਹੋ ਗਏ ਆ ਤੇ ਤਾਂ ਵੀ ਆਹ ਟੈਂਪਰੇਚਰ ਆ। ਦੁਪਹਿਰ ਨੂੰ ਮੈਨੂੰ ਲੱਗਦਾ ਬੱਤੀ ਕੁ ਤੱਕ ਪਹੁੰਚਦਾ ਹੈ।
ਕੋਈ ਥੋੜਾ ਸਵੇਰੇ ਸਵੇਰੇ ਘੱਟ ਹੁੰਦਾ ਆ, ਫਿਰ ਜਦੋਂ ਹਾਂਜੀ ਉਦੋਂ ਉਦੋਂ ਘੱਟ ਸੀਗਾ, ਬਾਅਦ 'ਚ ਤਾਂ ਫਿਰ ਸਿਖਰ ਦੁਪਹਿਰ ਐਨ ਤਪਦਾ ਹੀ ਹੈ।
ਹਾਂਜੀ, ਜਦੋਂ ਸਵੇਰੇ ਅੱਜ ਆਪਾਂ ਨਿਕਲੇ ਸੀ ਉਦੋਂ ਵੀਹ ਡਿਗਰੀ ਸੀਗਾ।
ਜਦੋਂ ਟੌਪ ਤੇ ਪਹੁੰਚਾਂਗੇ ਉਦੋਂ ਠੰਡ ਲੱਗੂਗੀ, ਦੇਖਿਓ ਹਨਾ।
ਹੂੰ ਆ ਦਰੇ ਤੇ ਠੰਡ ਲੱਗਣੀ ਲੱਗਣੀ ਕਿਉਂਕਿ ਐਲਟੀਟਿਊਡ ਵਾਹਵਾ ਹਾਈ ਆ ਨਾ, ਸਤਾਰਾਂ ਹਜ਼ਾਰ ਤੋਂ ਅਠਾਰਾਂ ਹਜ਼ਾਰ ਫੁੱਟ ਹੈਗਾ ਉਹ।
ਹਾਂਜੀ,
ਸ਼ਹਿਰ ਤੋਂ ਦਸ ਪੰਦਰਾਂ ਕਿਲੋਮੀਟਰ ਬਾਹਰ ਆ ਗਏ, ਰੋਡ ਟੁੱਟੀ ਆਉਂਦੀ ਹੈ। ਇਹ ਟੁੱਟੀ ਵੀ ਉੱਦਾਂ ਨਹੀਂ, ਇਹ ਇੱਦਾਂ ਲੱਗਦਾ ਵੀ ਜਿੱਦਾਂ ਸੜਕ ਚੁੱਕੀ ਹੁੰਦੀ ਹੈ ਤੇ ਦੁਬਾਰਾ ਹੁਣ ਇਹਦੇ ਤੇ ਲੁੱਕ ਵਗੈਰਾ ਪਾਉਣਾ ਹੈ।
ਕਿਉਂਕਿ ਇੱਥੇ ਸੜਕਾਂ ਬਣਦੀਆਂ ਹੀ ਰਹਿੰਦੀਆਂ, ਪੁਰਾਣੀਆਂ ਚੁੱਕਦੇ ਰਹਿੰਦੇ ਆ ਤੇ ਨਵੀਆਂ ਵਿਛਾਉਂਦੇ ਰਹਿੰਦੇ ਆ। ਇੱਥੇ ਪੰਜ ਕੁ ਮਿੰਟ ਟ੍ਰੈਫਿਕ ਰੋਕਿਆ ਸੀ ਇਹਨਾਂ ਨੇ, ਕਿਉਂਕਿ ਆ ਜੇਸੀਬੀਜ਼ ਜਿਹੜੀਆਂ ਪੋਕਲੈਂਸ ਜੀਆਂ, ਉਹਨਾਂ ਦੇ ਨਾਲ ਇੱਥੋਂ ਪਹਾੜ ਨੂੰ ਤੋੜ ਕੇ ਸਿੱਟਿਆ ਗਿਆ ਥੱਲੇ ਨੂੰ, ਤਾਂ ਕਿ ਰਾਹ ਹੋਰ ਚੌੜਾ ਕੀਤਾ ਜਾਵੇ। ਆਹ ਤੇ ਪੱਥਰ ਜੇ ਉਹਦੇ ਸਿੱਟੇ ਆ, ਮੂਹਰੇ ਬੰਦ ਕੀਤਾ ਹੋਣਾ ਤੇ ਹੁਣ ਹਰੀ ਝੰਡੀ ਦਿੱਤੀ ਉਹਨਾਂ ਨੇ ਵੀ ਲੰਘ ਜਾਓ।
ਆਹ, ਸਾਰੇ ਭੱਜ ਪਏ ਆ। ਉਹ ਅੱਗੇ ਆ ਜੇਸੀਬੀ ਖੜੀ।
ਆਪਾਂ ਅੱਜ ਆਪਣੇ ਹੁਣ ਤੱਕ ਦੇ ਸਭ ਤੋਂ ਉੱਚੇ ਦਰੇ ਨੂੰ ਕ੍ਰਾਸ ਕਰ ਰਹੇ ਹਾਂ, ਖਰਦੁੰਗਲਾ ਟੌਪ, ਐਲਟੀਟਿਊਡ ਸਤਾਰਾਂ ਹਜ਼ਾਰ ਨੌ ਸੌ ਬਿਆਸੀ ਫੁੱਟ।
ਹੂੰ ਬਿਆਸੀ ਫੁੱਟ।
ਤੇ ਇੱਥੇ ਆ ਕੇ ਟੈਂਪਰੇਚਰ ਵੀ ਸੋਲਾਂ ਤੋਂ ਅਠਾਰਾਂ ਡਿਗਰੀ ਰਹਿ ਜਾਂਦਾ, ਜੋ ਤੁਰੇ ਸੀ ਤੀਹ ਸੀ।
ਹੂੰ ਉਹੀ ਕ ਤੀਹ ਸੀਗਾ, ਫੇਰ ਅੱਧ ਹੋ ਗਿਆ। ਕਦੇ ਠੰਡ ਕਦੇ ਗਰਮੀ।
ਤੇ ਇੱਧਰ ਖਰਦੁੰਗਲਾ ਗੋਂਪਾ ਹੈ, ਮਤਲਬ ਉੱਪਰ ਮੋਨੈਸਟਰੀ ਹੈ। ਠੰਡ ਲੱਗਣ ਲੱਗ ਪਈ।
ਹਾਂਜੀ, ਜਿੱਦਾਂ ਆਪਾਂ ਪਹਿਲਾਂ ਹੀ ਦੱਸਿਆ ਸੀਗਾ ਕਿ ਲੱਦਾਖ ਉੱਚੇ ਦਰਿਆਂ ਦੀ ਧਰਤੀ ਆ, ਇਸ ਕਰਕੇ ਹੀ ਜੇ ਆਪਾਂ ਜਿੱਧਰ ਨੂੰ ਮਰਜ਼ੀ ਜਾਈਏ ਟੌਪ ਆਉਣੇ ਆਉਣੇ, ਦਰੇ ਆਉਣੇ ਆਉਣੇ ਨੇ।
ਹੂੰ ਟੌਪ ਆਉਣੇ ਆਉਣੇ। ਮੈਂ ਵੇਖਣ ਲੱਗਾ ਸੀ ਵੀ ਇੱਥੋਂ ਲੇਹ ਵੇਖਦਾ ਕਿ ਨਹੀਂ ਵੇਖਦਾ ਹੋਣਾ, ਉਹ ਜਿੱਥੇ ਗੱਡੀ ਚੱਲ ਗਈ ਨਾ ਉੱਥੋਂ ਪਰੇ ਨੂੰ ਦਿਖਦਾ ਲੇਹ ਸਾਰਾ ਸ਼ਹਿਰ।
ਹਾਂਜੀ, ਉੱਥੋਂ ਦਿਖਦਾ ਸੀਗਾ ਹੁਣੇ ਮੋੜ ਤੋਂ। ਹਾਂ, ਬਰਫ਼ਾਂ ਵੀ ਪਈਆਂ ਹਲੇ ਵਿੱਚ ਵਿੱਚ, ਤਾਂ ਹੀ ਤਾਂ ਠੰਡੀ ਹਵਾ ਆ।
ਆਹ ਤੇ ਇੱਧਰ ਉਹ ਸੂਰਜ ਦੇ ਬਰਾਬਰ ਜਿਹੜਾ ਭਰਿਆ ਪਿਆ।
ਉਹ ਭਰਿਆ ਹੀ ਪਿਆ ਪਹਾੜ ਪੂਰਾ ਹਲੇ ਚੋਟੀ, ਤਾਂ ਹੀ ਤਾਂ ਠੰਡ ਹੋ ਗਈ ਓਏ। ਕਦੇ ਕਹਿੰਦੇ ਆ ਹਾਏ ਠੰਡ ਹੋ ਗਈ, ਕਦੇ ਕਹਿੰਦੇ ਹਾਏ ਗਰਮੀ ਹੋ ਗਈ।
ਗਰਮੀ ਮਿਕਸ ਜਿਹਾ ਮੌਸਮ ਚੱਲੀ ਜਾਂਦਾ ਸਾਰੇ 'ਚ। ਪਹਿਲਾਂ ਅਸੀਂ ਗੱਡੀ ਰੋਕੀ ਸੀ ਇੱਧਰ ਤੇ ਹੁਣ ਇੱਧਰ ਰੋਕੀ ਹੈ, ਕਿਉਂਕਿ ਇੱਧਰ ਇੱਕ ਹੋਰ ਬੋਰਡ ਆ ਤੇ ਇਹਦੇ ਤੇ ਸਾਰਾ ਐਲਟੀਟਿਊਡ ਲਿਖਿਆ ਹੋਇਆ। ਤੇ ਮਨ ਵੀ ਅੱਗੇ ਮੈਨੂੰ ਭੁਲੇਖਾ ਪਿਆ ਉਹਦਾ ਟੈਂਪਰੇਚਰ ਦਾ, ਉਹ ਮੈਂ ਸੋਲਾਂ ਅਠਾਰਾਂ ਦੱਸਿਆ, ਹੁਣ ਜਦੋਂ ਇਹ ਗੱਡੀ ਚੋਂ ਨਿਕਲਣ ਲੱਗੇ ਦੇਖਿਆ ਤੇ ਉਹ ਗਿਆਰਾਂ ਡਿਗਰੀ ਹੋਇਆ ਪਿਆ।
ਹਾਂਜੀ, ਗਿਆਰਾਂ ਆ।
ਕਿਉਂਕਿ ਇੱਥੇ ਜਦੋਂ ਪਹਾੜ ਚੜ੍ਹ ਰਹੇ ਸੀ ਨਾ, ਮੈਂ ਉਦੋਂ ਚੈੱਕ ਕੀਤਾ ਸੀਗਾ, ਉਦੋਂ ਸੋਲਾਂ ਤੇ ਆ ਗਿਆ ਸੀ।
ਹਾਂਜੀ,
ਇੱਥੇ ਉੱਪਰ ਹੋਰ ਆਉਂਦਿਆਂ ਗਿਆਰਾਂ ਆ ਗਿਆ ਵਾ। ਕੋਈ ਵੀ ਪਾਸ ਚੜ੍ਹ ਕੇ ਉਤਰਨਾ ਹੀ ਪੈਂਦਾ। ਤੇ ਹੁਣ ਖਰਦੁੰਗਲਾ ਦੀ ਰੇੜ ਉਤਰ ਰਹੇ ਆ ਅਗਲੇ ਪਾਸੇ ਨੂੰ। ਤੇ ਆਹ ਸਾਰਾ ਇੰਟਰਲੌਕ ਲੱਗਿਆ, ਇੰਟਰਲੌਕ ਲਾ ਕੇ ਉੱਪਰ ਇਹਨਾਂ ਨੇ ਰੇਤਾ ਜਿਹਾ ਪਾਤਾ। ਕਾਫੀ ਏਰੀਆ ਜਿਹਦੇ 'ਚ ਲੱਗਿਆ ਪਿਆ।
ਹਾਲੇ ਲੱਗੀ ਵੀ ਜਾ ਰਿਹਾ।
ਇਸ ਵੇਲੇ ਅਸੀਂ ਲੰਘ ਰਹੇ ਹਾਂ ਖਰਦੁੰਗ ਚੋਂ ਤੇ ਕਾਫੀ ਤਗੜਾ ਪਿੰਡ ਆ ਇਹ। ਇਹਦੇ ਨਾਮ ਤੋਂ ਹੀ ਖਰਦੁੰਗਲਾ ਪਾਸ ਹੋਣਾ।
ਹਾਂਜੀ, ਕਿਉਂਕਿ ਉਸ ਤੋਂ ਬਾਅਦ ਕੋਈ ਪਿੰਡ ਤਾਂ ਹੈ ਨਹੀਂ ਸੀ।
ਹੂੰ ਉਹ ਸਾਊਥ ਪੁੱਲੂ ਤੇ ਨਾਰਥ ਪੁੱਲੂ ਉਹ ਦੋ ਆਉਂਦੇ, ਛੋਟੀਆਂ ਛੋਟੀਆਂ ਜਣੀਆਂ।
ਉਹ ਬਸ ਉਹ ਤਾਂ ਹਾਂਜੀ, ਉਹ ਚੈੱਕ ਪੋਸਟ ਟਾਈਪ ਸੀਗੇ ਬਸ ਨਾ, ਮਤਲਬ ਕਿ ਜਿੱਥੇ ਬੈਠੀ ਆਰਮੀ ਜਾਂ ਪੁਲਿਸ ਵਾਲੇ ਸੀਗੇ। ਪਿੰਡ ਇਹੀ ਆਇਆ ਵੱਡਾ।
ਲੱਦਾਖ ਦੇ ਵਿੱਚ ਵੀ ਹੈਗੇ ਆ ਪਿੰਡ ਵੱਡੇ ਵੱਡੇ।
ਉਹ ਵਾਲੇ ਏਰੀਏ 'ਚ ਘੱਟ ਆ ਨਾ, ਉਧਰਲੇ ਪਾਸੇ ਨਹੀਂ ਹੈਗੇ। ਉਹ ਵੈਸੇ ਵੀ ਉਹ ਆਰਜੀ ਤੌਰ ਤੇ ਗਏ ਹੋਏ ਨਾ ਕਈ ਲੋਕ ਉਧਰ ਰਹਿਣ।
ਹੂੰ, ਉਹ ਹਾਈਟ ਸੀ ਨਾ, ਬਰਫ਼ ਬਹੁਤ ਪੈਂਦੀ ਕਹਿੰਦੇ ਉੱਧਰ, ਸੋ ਤਾਂ ਕਰਕੇ ਇੱਧਰ ਲੇਹ ਦੇ ਨੇੜੇ ਹੈਗੇ ਆ ਪਿੰਡ ਜਿਹੜੇ ਵੱਡੇ ਆ।
ਕੋਹਾਂ ਪਹਾੜ ਲੰਘ ਕੇ
ਇੱਕ ਸ਼ਹਿਰ Hunder, ਓਹੋ,
ਦਿਖ ਗਿਆ ਸਾਨੂੰ Hunder.
ਦੂਰੋਂ ਜਲੰਧਰ ਲੱਗਦਾ ਹੈ, ਬਾਹਲੀਆਂ ਲਾਈਟਾਂ ਜਗਣ ਡਈਆਂ, ਤਕੜਾ ਲੱਗਦਾ ਦੇਖਣ ਨੂੰ।
ਹਾਂਜੀ,
ਨਹੀਂ ਤੇ ਕਿਤੇ ਤੇ ਕੋਈ ਦੀਵਾ ਵੀ ਨਹੀਂ ਜਗਦਾ ਹੁੰਦਾ, ਤੇ ਕਿਤੇ ਫਿਰ ਪੂਰੀਆਂ ਐਨ।
ਇੱਥੇ ਤਾਂ ਜਗਮਗ ਜਗਮਗ ਹੋਈ ਪਈ ਹੈ।
ਉਹੀ ਮੈਂ ਤਾਂਹੀਓ ਕਹਿਣ ਡਿਆ ਸੀ।
ਹਨੇਰੇ 'ਚ ਵੀ ਅੱਜ ਪਹਿਲੀ ਵਾਰ ਦੇਖਿਆ ਨਾ ਲੱਦਾਖ ਦਾ ਇੰਨਾ ਤਕੜਾ ਕੋਈ ਟਾਊਨ ਹੈ, ਟਾਊਨ ਹੋਏਗਾ ਨਾ ਇਹ ਵੀ, ਸ਼ਹਿਰ ਤਾਂ ਵੱਡੇ ਦੋ ਹੀ ਨੇ।
ਆਹੋ, ਜਗਦਾ ਸ਼ਹਿਰ। ਹੂੰ,
ਆ ਲੈ ਹਨੇਰਾ ਆ ਗਿਆ ਇੱਧਰ। ਓਏ
ਆਲਾ ਦੁਆਲਾ ਤਾਂ ਸਵੇਰ ਨੂੰ ਹੀ ਵੇਖਾਂਗੇ, ਇਸ ਵੇਲੇ ਤਾਂ ਹਨੇਰ ਹੀ ਵੇਖ ਰਹੇ ਹਾਂ ਬਸ, ਸਾਨੂੰ ਸੜਕ ਦਿਖ ਰਹੀ ਹੈ ਇਸ ਵੇਲੇ।
ਹਨੇਰੇ ਹਨੇਰੇ ਪਹੁੰਚਣਾ, ਇੰਨਾ ਕਿ ਸਫ਼ਰ ਨਿਕਲ ਗਿਆ ਆਪਣਾ ਰਾਤ ਦਾ, ਹਨਾ। ਅਸੀਂ ਸਵੇਰੇ ਆਉਣਾ ਸੀ ਤੇ ਹੁਣ ਆਪਾਂ ਪਹੁੰਚ ਜਾਣਾ ਹੈ। Welcome to Hunder.
Hunder 'ਚ ਬੜੇ ਸੋਹਣੇ ਟੈਂਟ ਹਾਊਸਾਂ ਦੇ ਵਿੱਚ ਰੁਕਣ ਲੱਗੇ ਆ ਆਪਾਂ। ਦੇਖੋ ਕਿੰਨਾ ਸੋਹਣਾ ਮਾਹੌਲ ਬਣਾਇਆ ਪਿਆ।
ਆ ਜਾਓ, ਲਾਓ ਬੂਟ।
ਇਸ ਤੋਂ ਪਹਿਲਾਂ ਆਪਾਂ ਸਰਚੂ 'ਚ ਵੀ ਰੁਕੇ ਹਾਂ ਤੇ ਸੈਮਰਰੀ ਲੇਕ 'ਤੇ ਵੀ ਰੁਕੇ ਹਾਂ, ਪਰ ਇਹ ਹੁਣ ਤੱਕ ਦਾ ਲਗਜ਼ਰੀਅਸ ਆ,
ਅੱਗੇ ਤੋਂ ਅੱਗੇ ਲੈਵਲ ਵੱਧਦਾ ਹੀ ਜਾ ਰਿਹਾ।
ਵਧੀਆ ਮਿਲਦੇ ਜਾ ਰਹੇ ਆ। ਦੇਖੋ ਡਰੈਸਿੰਗ ਟੇਬਲ ਵੀ ਨਾਲ ਦਿੱਤਾ ਤੇ ਵਾਸ਼ਰੂਮ ਵੀ ਫਲੋਰ ਵਾਲਾ ਬਈ ਟੈਂਟ ਦੇ ਅੰਦਰ।
ਹਾਂ, ਟਾਈਲਾਂ ਲਾਈਆਂ ਆ,
ਹਾਂ, ਪੱਕਾ ਕੀਤਾ ਹੁੰਦਾ ਨਾ ਪਿਛਲਾ ਪਾਸਾ, ਤੇ ਪਾਣੀ ਤੱਤੇ ਠੰਡੇ ਦੋਨਾਂ ਤਰ੍ਹਾਂ ਦੀ ਫੈਸਿਲਿਟੀ ਹੈ ਇੱਥੇ। ਚਲੋ ਵਧੀਆ,
ਵਧੀਆ ਹੈ।
ਲੱਗਦਾ ਨਹੀਂ ਵੀ ਟੈਂਟ ਹੋਊਗਾ।
ਹਾਂ, ਉਹੀ ਤੇ ਹੋਟਲ ਦੇ ਕਮਰੇ ਵਰਗਾ ਲੱਗ ਰਿਹਾ ਨਾ, ਵਧੀਆ।
ਚਲੋ ਵਧੀਆ। ਇਹ ਇਹਨਾਂ ਦਾ ਡਾਈਨਿੰਗ ਹਾਲ ਆ ਤੇ ਰੋਟੀ ਆਪਾਂ ਪਾ ਲਿਆਂਦੀ ਹੈ।
ਭੁੱਖ ਤਾਂ ਲੱਗੀ ਹੋਈ ਆਪਾਂ ਨੂੰ ਆਉਂਦਿਆਂ ਨੂੰ, ਉਹ ਕਹਿੰਦਾ ਗਰਮ ਗਰਮ ਜਾ ਕੇ ਖਾ ਲਓ।
ਐਂ ਕਹਿ ਲੈ ਵੀ ਚੱਕ ਤੇ ਫੱਟੇ ਸਮਝ। ਨਵੀਂ ਸਵੇਰ 'ਚ Hunder ਤੋਂ ਤੁਹਾਡਾ ਸਵਾਗਤ ਹੈ ਤੇ ਅਸੀਂ ਰਾਤ ਇੱਥੇ ਇਹਨਾਂ ਟੈਂਟਾਂ ਦੇ ਵਿੱਚ ਕੱਟੀ, ਇਹਨਾਂ ਕੈਂਪਾਂ 'ਚ, ਦਾ ਗ੍ਰੈਂਡ ਗਾਜ਼ੀ ਕਲਵਰ ਕੈਂਪ, ਤੇ ਬਾਈ ਅੱਬਾਸ ਹੁਣੀ ਇੱਥੋਂ ਦਾ ਸਾਰਾ ਸਾਂਭਦੇ ਆ। ਠੀਕ ਆ ਬਾਈ, ਵਧੀਆ ਲੱਗਾ ਸਾਨੂੰ ਮਿਲ ਕੇ ਤੇ ਰਹਿ ਕੇ ਬਹੁਤ ਵਧੀਆ। ਤੇ ਇਹ ਇੱਥੋਂ ਦੇ ਕਰਤਾ ਧਰਤਾ ਆ, ਸਾਰਾ ਕੁਝ ਇਹੀ ਵੇਖਦੇ ਆ ਤੇ ਗਾਈਡ ਵੀ ਬਹੁਤ ਵਧੀਆ ਕਰਦੇ ਆ, ਕਿਉਂਕਿ ਇਦੋਂ ਅੱਗੇ ਪਿੰਡ ਆਉਂਦਾ ਤੁਰਤਕ, ਤੇ ਤੁਰਤਕ ਦੇ ਬਾਈ ਉਧਰ ਤੁਰਤਕ ਦੇ ਨੇੜੇ ਆ ਨਾ ਤੁਹਾਡਾ ਪਿੰਡ?
दो ढाई घंटे लगता है यहाँ से तुर्तुक। जी सर।
अच्छा, उधर ही आपका गांव है ना?
जी, मैं तुर्तुक और थांग जो है उस गांव के बीच में टैक्सी नाम का एक गांव आता है, मैं वहाँ का रहने वाला हूँ सर।
हाँ हाँ सही है।
एक्चुअल में ये जो है तुर्तुक रीजन है, नाइनटीन सेवेंटी वन से पहले पाकिस्तान में हुआ करते थे।
जी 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 जी
उसके बाद नाइनटीन सेवेंटी वन में अपना देश ने रातों रात कैप्चर किया हुआ जगह है। वहाँ पे चार बड़ा गांव है, उनमें सबसे पहले यहाँ पे आता है, स्टार्ट होता है चुलुंखा से।
हम्म हम्म
चुलुंखा जो गांव था नाइनटीन सेवेंटी वन में लास्ट गांव पाकिस्तान का हुआ करते थे। उसके बाद जब इंडिया में आया तो अभी लास्ट गांव थंग है।
ਹੂੰ
चुलुंखा, तुर्तुक, टैक्सी एंड थंग, ये चार बड़ा गांव जो है अपना देश ने सेवेंटी वन में कैप्चर किया हुआ है सर।
ਹੂੰ ਬਿਲਕੁਲ। ਤੇ ਇਹ ਪਿੰਡਾਂ ਬਾਰੇ, ਪਿੰਡਾਂ 'ਚ ਰਹਿਣ ਸਹਿਣ ਜਾਂ ਪਿੰਡਾਂ 'ਚ ਕੀ ਦੇਖਣਾ ਜਾ ਕੇ ਤੁਸੀਂ, ਇਹਦੇ ਬਾਰੇ ਬਾਈ ਤੁਹਾਨੂੰ ਬੜਾ ਵਧੀਆ ਗਾਈਡ ਕਰੂਗਾ। ਤੇ ਅਸੀਂ ਵੀ ਕਾਫੀ ਜਾਣਕਾਰੀ ਲਈ ਆ, ਪਰ ਇਸ ਵਾਰ ਅਸੀਂ ਸਾਰੀਆਂ ਚੀਜ਼ਾਂ ਛੱਡ ਕੇ ਜਾਣੀਆਂ। ਨੈਕਸਟ ਟਾਈਮ ਜਦੋਂ ਆਵਾਂਗੇ ਇਹਨਾਂ ਕੋਲ ਰੁਕ ਕੇ ਤੇ ਫਿਰ ਉਦੋਂ ਅਸੀਂ ਵਿਜ਼ਿਟ ਕਰਕੇ ਆਉਣਾ, ਕਿਉਂਕਿ ਉਹਦੇ ਲਈ ਲਹਿਦਾ ਜਿਹੜਾ ਅਸੀਂ ਵੇਖਿਆ ਵੀ ਸਾਨੂੰ ਪੰਜ ਤੋਂ ਛੇ ਦਿਨ ਉਸ ਪਾਸੇ ਲੱਗ ਸਕਦੇ ਆ। ਠੀਕ ਆ ਬਾਈ, ਪੰਜਾਬ ਤੋਂ ਕੋਈ ਆਵੇ ਤੇ ਡਿਸਕਾਊਂਟ ਦੇ ਦਿਓ।
इंशाल्लाह सर, इंशाल्लाह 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 ज़रूर सर, इंशाल्लाह ज़रूर सर।
ਠੀਕ ਹੈ, ਮਿਲਦੇ ਆ ਫਿਰ, Okay bye bye. Hunder ਅਸੀਂ ਰਾਤ ਹਨੇਰੇ ਹਨੇਰੇ ਦੇ ਵਿੱਚ ਆ ਗਏ, ਪਰ ਹੁਣ ਦੇਖਣ ਨੂੰ ਲੱਗਦਾ ਵੀ ਆਲਾ ਦੁਆਲਾ ਖੁਸ਼ਕ ਜਿਹਾ ਹੀ ਆ, ਪਰ ਵਿੱਚ ਰੁੱਖ ਬੂਟੇ ਹੈਗੇ ਹਨਾ।
ਹਾਂਜੀ,
ਤੇ ਇਹਨਾਂ ਨੇ ਵੀ ਆ ਸੋਹਣਾ ਬਣਾਇਆ ਪਿਆ ਕੰਮ ਕਾਰ ਇੱਥੇ।
ਬਹੁਤ ਵਧੀਆ ਆ। ਮੋਹਰੇ ਬੂਟੇ ਜਿਹੜੇ ਲਾਏ ਸੋਹਣੇ ਲੱਗ ਰਹੇ ਆ।
ਹਾਂ, ਉਹ ਰਾਤ ਜਦੋਂ ਆਪਾਂ ਵਿੱਚ ਵੜੇ ਸੀ ਬਹੁਤ ਵਧੀਆ ਉੱਥੋਂ ਵਿਜ਼ੂਅਲ ਆਉਂਦਾ ਸੀਗਾ ਉਦੋਂ।
ਹੂੰ
ਤੇ ਹੁਣ ਤੱਕ ਦੀ ਜਿੰਨੇ ਆਪਾਂ ਆਹ ਟੈਂਟਾਂ 'ਚ ਰਹੇ ਆ, ਸਭ ਤੋਂ ਵਧੀਆ ਲੱਗਾ ਇਹ, ਲਗਜ਼ਰੀਅਸ ਸੀਗਾ ਹੁਣ ਤੱਕ ਦਾ ਇਹ।
ਹਾਂਜੀ,
Hunder ਪਿੰਡ ਤੋਂ ਬਾਹਰ ਆ ਕੇ ਇਹ ਚੌਂਕ ਆ, ਟੀ ਪੁਆਇੰਟ ਜਿਹਾ ਹੀ ਆ, ਤੇ ਆ ਸੱਜਾ ਹੱਥ ਜਿਹੜੀ ਸੜਕ ਜਾ ਰਹੀ ਆ ਇਹ ਤੁਰਤੁਕ ਨੂੰ ਜਾਂਦੀ ਆ।
ਸਤੱਤਰ ਕਿਲੋਮੀਟਰ ਆ ਤੁਰਤਕ ਇੱਥੋਂ।
ਹਾਂਜੀ, ਤੇ ਆਹ ਦੇਖੋ ਲੇਹ ਤੇ ਦਿਸਕਿਤ ਇੱਕ ਸੌ ਪੱਚੀ।
ਲੇਹ ਹੈਗਾ ਇੱਥੋਂ ਇੱਕ ਸੌ ਪੱਚੀ, ਉਹ ਵੀ ਲਿਖਿਆ ਅੱਗੇ ਖਲਸਰ ਤੀਹ,
ਹਾਂਜੀ,
ਲੇਹ ਇੱਕ ਸੌ ਪੱਚੀ ਦਿਖਾ ਰਿਹਾ। ਕਈ ਵਾਰ ਜੀਪੀਐਸ ਵੱਧ ਦਿਖਾ ਦਿੰਦਾ ਨਾ।
ਆਓ ਜੀ ਆਓ। ਹਾਂ, ਜੀਪੀਐਸ ਵੱਧ ਵਿਖਾਉਂਦਾ। ਤੇ ਅੱਜ ਆ ਮੈਂ ਵੀ ਇਹੀ ਕਹਿਣ ਲੱਗਾ ਸੀ, ਕਲੈਰਿਟੀ ਜੀ ਨਹੀਂ ਹੈਗੀ।
ਤੇ ਮੌਸਮ ਮੈਂ ਕਹਿਣਾ ਸੀਗਾ, ਅੱਜ ਕਲੈਰਿਟੀ ਨਹੀਂ ਹੈ, ਤਾਂ ਪਹਾੜ ਥੋੜੇ ਧੁੰਦਲੇ ਧੁੰਦਲੇ ਦਿਖਦੇ ਪਏ ਆ।
ਹੂੰ
ਨਾ ਤਾਂ ਧੁੱਪ ਹੀ ਹੈ ਪੂਰੀ ਤੇ ਨਾ ਬੱਦਲਵਾਈ ਹੈ, ਤੇ ਇਹ ਜ਼ਿਆਦਾ ਤੰਗ ਕਰਦੀ ਹੈ।
ਹੂੰ ਪਰ ਤਾਂਹੀਓ ਟੈਂਪਰੇਚਰ ਅਠਾਈ ਡਿਗਰੀ ਹੋਇਆ ਪਿਆ। ਤੇ ਹੁਣ ਆਪਾਂ ਇੱਥੇ ਜਿਹੜੇ ਕੰਮ ਮੇਨ ਆਏ ਆ ਵੀ ਆਪਾਂ ਦੋ ਬੰਨਾਂ ਵਾਲੇ ਊਠ ਵੇਖਣ ਆਏ ਆ, ਜਿਹੜੇ ਇਸ ਹਿੱਸੇ ਦੇ ਵਿੱਚ ਹੀ ਪਾਏ ਜਾਂਦੇ ਆ।
ਹੂੰ ਜਦੋਂ ਮੱਧ ਏਸ਼ੀਆ ਦੇ ਵੇਲੇ ਵਪਾਰ ਹੁੰਦਾ ਸੀਗਾ ਤਾਂ ਉਸ ਵੇਲੇ ਊਠ ਵਰਤੇ ਜਾਂਦੇ ਸੀ, ਕਿਉਂਕਿ ਢੋਆ ਢੋਈ ਦਾ ਦਾ ਸਮਾਨ ਢੋਣ ਵਾਸਤੇ ਜਾਨਵਰ ਹੀ ਹੁੰਦੇ ਸੀ ਸਾਧਨ, ਤਾਂ ਉਹ ਜ਼ਿਆਦਾ ਸਮਾਨ ਢੋਣ ਦਾ ਕਰਕੇ ਨਾ ਊਠਾਂ ਨੂੰ ਵਰਤਿਆ ਜਾਂਦਾ ਸੀਗਾ।
ਤੇ ਹੂੰ ਹਾਂਜੀ ਹੂੰ ਹਾਂਜੀ ਹਾਂਜੀ ਸਹੀ, ਕਿਉਂਕਿ ਆਪਾਂ ਇੱਕ ਬੰਨ ਵਾਲੇ ਤੇ ਵੇਖੇ ਆ, ਅੱਗੇ ਆਪਣੇ ਨਗੌਰੀ ਬਲਦ ਹੁੰਦੇ ਸੀਗੇ, ਨਿੱਕੇ ਹੁੰਦੇ ਵੇਖਣਾ ਵੀ ਉਹ ਬੰਨ ਦੇ ਉੱਤੇ ਨਾ ਫਿਰ ਗੱਡਾ ਟਿਕ ਜਾਂਦਾ ਹੁੰਦਾ ਸੀ, ਉਹ ਜਿਹੜੀ ਬੰਨ ਹੁੰਦੀ।
ਹਾਂਜੀ,
ਤੇ ਇਹਨਾਂ ਊਠਾਂ ਦੀਆਂ ਦੋ ਦੋ ਬੰਨਾਂ ਆ, ਤੇ ਇਹ ਵੇਖਦੇ ਆ ਅੱਜ ਵੀ ਕਿਵੇਂ ਦੇ ਹੁੰਦੇ ਆ।
ਕਿਵੇਂ ਦੇ ਹੁੰਦੇ ਆ, ਲਾਈਵ ਵੇਖਾਂਗੇ
ਫੋਟੋਆਂ 'ਚ ਬਥੇਰੇ ਵੇਖੇ, ਲਾਈਵ ਵੇਖਣੇ ਆ। ਪਹਾੜ ਬੜੇ ਉੱਚੇ ਆ, ਰਾਤ ਆਪਾਂ ਹਨੇਰੇ 'ਚ ਆ ਗਏ।
ਹਨੇਰੇ 'ਚ। ਹਾਂਜੀ, ਉਹੀ ਰਾਤ ਨਹੀਂ ਪਤਾ ਲੱਗਾ, ਹੁਣ ਜਾਂਦੇ ਆ ਸਾਰੇ ਵੇਖਾਂਗੇ।
ਖੁਸ਼ਕ ਜਿਹੇ ਪਹਾੜ ਆ, ਅਦੇ ਇੱਧਰ ਨੂੰ ਵੀ ਕੋਈ ਗ੍ਰੀਨ ਡੈਜ਼ਰਟ ਆ ਨਾ, ਊਠ ਨੇ।
ਸਾਰਾ ਰੇਤ ਹੀ ਹੈ ਇੱਧਰ, ਇਹ ਰੇਤੀਲਾ। ਹਾਂਜੀ, ਤਾਂ ਹੀ ਤੇ ਊਠ ਨੇ, ਕਿਉਂਕਿ ਰਾਜਸਥਾਨ 'ਚ ਹੀ ਆਪਾਂ ਵੇਖਦੇ ਹਾਂ ਜ਼ਿਆਦਾ ਊਠ, ਤੇ ਹੁਣ ਇੱਥੇ ਵੇਖਾਂਗੇ।
ਹੂੰ ਇਹ ਆ ਲੱਦਾਖ ਦਾ ਰੇਤਾ। ਰਾਜਸਥਾਨ ਦਾ ਰੇਤਾ ਵੇਖਿਆ ਤਾਂ ਸੁਣਿਆ ਹੋਣਾ, ਤੇ ਆ ਲੱਦਾਖ ਦਾ ਵੀ ਰੇਤਾ। ਤੇ ਧੋੜੇ ਬਣੇ ਪਏ ਇਹਦੇ ਵੀ, ਤੇ ਇਹਨਾਂ ਦੇ ਉੱਤੇ ਉਹ Camel ride ਕਰਾਉਂਦੇ ਆ।
ਹਾਂਜੀ, ਲੱਦਾਖ ਦੇ ਵਿੱਚ ਹਰ ਰੰਗ ਦੇਖਣ ਨੂੰ ਮਿਲਦਾ, ਕੋਈ ਘਾਟੀ ਜਿਹੜੀ ਪੂਰੀ ਦੀ ਪੂਰੀ ਹਰੀ ਆ ਤੇ ਕੋਈ ਦੇਖ ਲਓ ਇੱਥੇ ਸਾਰੀ ਰੇਤ ਹੀ ਰੇਤ ਆ। ਵੈਸੇ ਇਹਦੇ 'ਚ ਹਰੇ ਹਰੇ ਰੁੱਖ ਬੂਟੇ ਵੀ ਦਿਖਦੇ ਆ।
ਆਹ ਵਾਲੇ ਰੇਤਾ ਦੇ ਟਿੱਬਿਆਂ ਚੋਂ ਊਠਾਂ ਦੀ ਪੈੜ ਦੱਬਦੇ ਦੱਬਦੇ ਅਸੀਂ ਘਾਟੀ ਦੇ ਵਿੱਚ ਆ ਗਏ ਆ। ਤੇ ਇੱਧਰ ਊਠ ਦਿਖੇ ਸੀ ਸਾਨੂੰ ਉੱਪਰੋਂ, ਇਹਦੇ ਪਿੱਛੇ ਆ ਹੁਣ ਇੱਧਰਲੇ ਪਾਸੇ ਕਿਤੇ। ਘਾਟੀ 'ਚ ਜਾਣ ਵਾਸਤੇ ਲੱਕੜ ਦਾ ਪੁਲ ਰੱਖਿਆ, ਕਿਉਂਕਿ ਥੱਲਿਓਂ ਦੀ ਆ ਨਾਲਾ ਜਿਹਾ ਵਹਿੰਦਾ, ਬਰਫਾਂ ਪਿਘਲ ਕੇ ਆ ਰਿਹਾ ਹੋਣਾ ਕਿਤੇ ਪਾਣੀ। Hunder ਸੈਂਡ ਡੂਨ।
ਰਾਹ ਦੋਨੋਂ ਪਾਸੇ ਹੀ ਆਉਂਦਾ ਆ।
ਹਾਂ, ਇਧਰੋਂ Hunder ਵਾਲੇ ਪਾਸਿਓਂ ਵੀ ਤੁਸੀਂ ਆ ਸਕਦੇ ਹੋ ਤੇ ਇੱਧਰ ਡਿਸਕਿਟ ਵਾਲੇ ਪਾਸਿਓਂ ਵੀ ਤੁਸੀਂ ਆ ਸਕਦੇ ਹੋ। ਤੇ ਉਹ ਮੂਹਰੇ ਬੈਠੇ ਆ ਬਾਹਲੇ ਜ਼ਿਆਦੇ ਊਠ। ਪਹੁੰਚਦੇ ਆਂ ਹੀ ਊਠਾਂ ਦਾ ਸਾਰਾ ਵੱਗ ਉਧਰ ਨੂੰ ਤੋਰ ਲਿਆ ਇਹਨਾਂ ਨੇ, ਕਹਿੰਦੇ ਊਠਾਂ ਦਾ ਲੰਚ ਟਾਈਮ ਹੋ ਗਿਆ।
ਤਿੰਨ ਵਜੇ ਆਉਣਗੇ ਹੁਣ। ਕਿੰਨੇ ਵਜੇ ਸੀਗੇ ਹੁਣ?
ਬਾਰਾਂ ਕੁ ਵਜੇ ਆ, ਵੇਲੇ ਨਹੀਂ ਕਰਤਾ।
ਅੱਛਾ, ਹੂੰ, ਤਿੰਨ ਵਜੇ ਆਉਣਗੇ ਹੁਣ।
ਬੜੇ ਊਠ ਨੇ ਬਈ, ਪਰ ਵਿਚਾਰਿਆਂ ਦੀ ਹਾਲਤ ਮਾੜੀ ਹੀ ਆ। ਬਾਹਲਾ ਖਾਣ ਖੂਣ ਨੂੰ ਮੈਨੂੰ ਲੱਗਦਾ ਨਹੀਂ ਪਾਉਂਦੇ ਜੇ ਹਿਸਾਬ ਦੇ ਹੈਗੇ ਕੁਛ।
ਪੈਸੇ ਕਮਾ ਰਹੇ ਬਸ।
ਵਿੱਚੋਂ ਮਾੜ ਚੂਜੇ ਵੀ ਬਥੇਰੇ ਆ।
ਕਿਆ ਚੀਜ਼ ਆ ਨਾ, ਇਹਦੇ 'ਚ ਬੰਦਾ ਡਿੱਗਦਾ ਵੀ ਨਹੀਂ ਹੋਣਾ ਵਿੱਚ ਬਹਿ ਕੇ।
ਹੂੰ ਐਨ ਵਧੀਆ ਸੀਟ ਬੈਠਣ ਨੂੰ ਮਿਲੀ ਆ।
ਹਾਂ, ਆਹ ਖੁਰਕੀ ਜਾਂਦਾ।
ਇਹ ਉੱਚੇ ਨਹੀਂ ਨਾ ਹੈਗੇ ਜ਼ਿਆਦਾ, ਉਹ ਦੂਸਰੇ ਉੱਚੇ ਹੁੰਦੇ ਨਾ।
ਹੂੰ ਉਹ ਹੂੰ ਇਹ ਪਹਾੜੀ ਜਿੱਦਾਂ ਛੋਟੇ ਹੁੰਦੇ ਨਾ ਕੱਦ 'ਚ।
ਹਾਂ, ਪਰ ਇਹਨਾਂ ਦੇ ਇਹਨਾਂ ਦੀ ਜੱਤ ਹੈਗੀ ਨਾ, ਕਿਉਂਕਿ ਠੰਡ ਦੇ ਹਿਸਾਬ ਨਾਲ।
ਆਹ
ਆਹ ਦੇਖ ਇੱਧਰ ਪਿੱਛੇ।
ਦੇਖਣ ਨੂੰ ਐਵੇਂ ਲੱਗਦਾ ਜਿੱਦਾਂ ਨਿਆਣੇ ਹੁੰਦੇ ਇਹ, ਨਿੱਕੇ ਹੁੰਦੇ। ਵਿਚਾਰਿਆਂ ਨੂੰ ਕਿਹੜੇ ਕੰਮੀ ਲਾਇਆ। ਉਹ ਦੇਖ, ਆ ਆ ਆ ਆ ਉੜਦੇ ਹੀ ਹੁੰਦੇ ਆ।
ਬਸ
ਇੱਧਰ ਬਹੁਤ ਸਾਰੇ ਟੂਰਿਸਟ ਆਏ ਆ, ਸਾਰਿਆਂ ਨੇ ਕਿਹਾ ਵੀ ਝੂਟਾ ਦਵਾਓ, ਪਰ ਇਹ ਮੰਨੇ ਨਹੀਂ, ਕਹਿੰਦੇ ਵੀ ਨਹੀਂ ਜੀ, ਉਹਨਾਂ ਦਾ ਟਾਈਮ ਹੋ ਗਿਆ ਕਹਿੰਦੇ।
ਵੀ ਹੁਣ ਹੋ ਗਿਆ। ਉਹ ਖੜੇ, ਉਹ ਕਹਿੰਦੇ ਅਸੀਂ ਕਹਿੰਦੇ ਅਸੀਂ ਤਿੰਨ ਵਜੇ ਤੱਕ ਵੇਟ ਨਹੀਂ ਕਰ ਸਕਦੇ, ਸਾਨੂੰ ਦੇ ਦਿਓ। ਕਹਿੰਦੇ ਨਹੀਂ ਵੀ ਸੌਰੀ ਹੁਣ ਤਾਂ।
ਸਾਰਾ ਪਿੜ ਖਾਲੀ ਕਰਤਾ ਊਠਾਂ ਵਾਲਾ, ਕਿਉਂਕਿ ਉਧਰ ਚੱਲ ਗਏ ਚਰਨ, ਤੇ ਇੱਧਰ ਤੱਕ ਗੇੜਾ ਲਵਾ ਕੇ ਲਿਆਉਂਦੇ ਆ।
ਆ ਸਾਰੇ ਊਠਾਂ ਦੇ ਪੈਰ ਲੱਗੇ ਆ,
ਹੂੰ ਹੂੰ
ਜਿਹੜੇ ਖੁੱਬੇ ਖੁੱਬੇ ਜ਼ਿਆਦਾ ਬੰਦਿਆਂ ਵਾਲੇ, ਬੂਟ ਵਾਲੇ ਤਾਂ ਸਾਫ਼ ਦਿਖਦੇ ਆ।
ਸਵੇਰ ਨੂੰ ਨੌ ਵਜੇ ਤੋਂ ਲੈ ਕੇ ਬਾਰਾਂ ਕੁ ਵਜੇ ਤੱਕ ਕਰਾਉਂਦੇ ਇਹ, ਤੇ ਉਦੋਂ ਬਾਅਦ 'ਚ ਫਿਰ ਹੁਣ ਜਿੱਦਾਂ ਅੱਜ ਕੱਲ੍ਹ ਗਰਮੀ ਹੈ, ਚਾਰ ਤੋਂ ਬਾਅਦ 'ਚ ਹੀ ਜੋ ਥੋੜ੍ਹਾ ਸੂਰਜ ਮੱਠਾ ਹੁੰਦਾ ਆਪਾਂ
ਰੇਤਾ ਵੀ ਠੰਡਾ ਹੋ ਜਾਂਦਾ।
ਕਹਿੰਦੇ, ਕਿਉਂਕਿ ਸਰਕਾਰ ਵੀ ਸਖਤ ਆ ਨਾ ਵੀ ਤੁਸੀਂ ਜਾਨਵਰ 'ਤੇ ਤਸ਼ੱਦਦ ਨਹੀਂ ਕਰ ਸਕਦੇ, ਸੋ ਉਹ ਨਿਗਰਾਨੀ ਵੀ ਰੱਖਦੇ ਆ ਇੱਥੇ ਪੂਰੀ।
ਆ ਵੀ ਵਧੀਆ ਨਾ, ਨਾਲੇ ਹੁਣ ਚਰਾਉਣ ਮਤਲਬ ਉਹਨਾਂ ਨੂੰ ਲੈ ਗਏ,
ਹੂੰ ਇਹ ਨਹੀਂ ਵੀ ਸਾਰਾ ਦਿਨ ਹੀ ਇੱਧਰ ਡਾਈ ਰੱਖਿਆ,
ਨਹੀਂ ਤਾਂ ਕਿ ਹਾਂ ਵਿਚਾਰੇ ਭੁੱਖੇ ਮਾਰਤੇ।
ਇੱਦਾਂ ਨਹੀਂ ਹੈਗਾ। ਉਹ ਉੱਦਾਂ ਹੀ ਉਹਨਾਂ ਦਾ ਸਾਈਜ਼ ਛੋਟਾ ਹੈ ਵਿਚਾਰਿਆਂ ਦਾ, ਤਾਂ ਦੇਖਣ ਨੂੰ ਇੱਦਾਂ ਦੇ ਲੱਗਦੇ ਆ।
ਜੱਤ ਵਾ ਜ਼ਿਆਦਾ ਨਾ ਉਹਨਾਂ ਦੇ ਠੰਡ ਦਾ ਕਰਕੇ।
ਹੂੰ ਕਿਉਂਕਿ ਰਾਜਸਥਾਨ ਵਾਲੇ ਊਠ ਉੱਚੇ ਹੁੰਦੇ, ਦੂਸਰੇ ਜਿਹੜੇ ਆਪਣੇ ਵੱਲ ਉੱਧਰ ਹੁੰਦੇ ਨਾ, ਉਹ ਵੀ ਜਿਹੜੇ ਚਾਰ ਜਣੇ ਆਏ ਸੀਗੇ,
ਨਿਰਾਸ਼ ਹੋ ਕੇ ਖੜ ਗਏ, ਕਹਿੰਦੇ ਤਿੰਨ ਵਜੇ ਤੱਕ ਤਾਂ ਅਸੀਂ ਵੇਟ ਨਹੀਂ ਕਰ ਸਕਦੇ।
ਇਹਨਾਂ ਨੇ ਵੀ ਚੱਲ ਜਾਣਾ ਹੁਣ, ਧੁੱਪ ਵੀ ਆ ਗਈ ਇਹਨਾਂ ਨੂੰ।
ਹੂੰ ਉਹ ਘਾਟੀ ਜਿਹੇ ਚੱਲ ਗਏ ਸਾਰੇ।
ਹੂੰ ਹਰਿਆਈ ਹੋਣੀ ਨਾ ਉੱਥੇ, ਘਾਹ ਘੂ ਹੋਊਗਾ ਚੰਗਾ। ਕਿ Nubra valley ਬਹੁਤ ਤਗੜੀ ਆ ਵੈਸੇ ਤਾਂ।
ਇਹ ਵੀ ਦੇਖੋ ਕੁਦਰਤ ਦਾ ਕੀ ਕਰਿਸ਼ਮਾ ਆ ਕਿ ਆਸੇ-ਪਾਸੇ ਇੰਨੇ ਪੱਕੇ ਪਹਾੜ ਆ ਤੇ ਆ ਘਾਟੀ ਦੇ ਵਿੱਚ ਇੰਨਾ ਰੇਤਾ ਹੀ ਰੇਤਾ। ਆਹ ਦੇਖੋ ਇਹਨਾਂ ਇੱਧਰ ਨੂੰ ਦਿਖਾਓ ਕਿੰਨਾ ਉੱਚਾ ਵਾ।
ਆਹੋ ਵਾਹਵਾ ਹਾਈਟ ਤੱਕ ਤੇ ਧੋੜਾ ਲੱਗਾ ਪਿਆ ਇਹ ਤਾਂ, ਨੀਵਾਂ ਬਹੁਤ ਥੱਲੇ ਨੂੰ।
ਇੱਧਰ ਵੀ ਲੱਗੇ ਦੋ, ਇਹ ਵੱਖਰੇ ਇਹ ਵੱਖਰੇ ਰਹਿ ਗਏ।
ਇਹ ਨਹੀਂ ਗਏ ਉਧਰ, ਇਹਨਾਂ ਨੂੰ ਇੱਥੇ ਘਾਹ ਮਿਲ ਗਿਆ। ਇੱਥੋਂ ਦੀ ਪਾਣੀ ਪੂਣੀ ਵਗਦਾ, ਪੂਰਾ ਗਿੱਲਾ ਪਿਆ ਸਾਰਾ ਥੱਲੜਾ।
ਹਾਂਜੀ, ਉਹ ਦੇਖੋ
ਉਹ ਪਰੇ ਦੀ ਨਾਲਾ ਜਿਹਾ ਵਗਦਾ ਹੀ ਆ ਉਹ ਉੱਥੋਂ ਦੀ।
ਉੱਥੋਂ ਸ਼ੁਰੂ ਹੋ ਜਾਂਦੀ ਹੈ ਸੜਕ ਆ, ਉਹ ਸਾਹਮਣੇ ਜਾ ਰਿਹਾ ਨਾ ਟਰੱਕ ਜਿਹਾ, ਉੱਥੋਂ ਥੱਲੇ ਨੂੰ ਸਾਰਾ ਰੇਤ ਹੀ ਰੇਤ ਆ।
ਹਾਂਜੀ,
ਆ ਸਾਰੀ ਘਾਟੀ।
ਉਹ ਮੇਨ ਹਾਈਵੇ ਆ।
ਆ ਥੱਲੜੀ ਜਿੰਨੀ ਘੱਟ ਹੀ ਇਹਦੇ 'ਚ ਬਹੁਤ ਜ਼ਿਆਦਾ ਰੇਤਾ ਆ।
ਉਹਦੇ ਇੱਧਰ ਪਿਛਲੇ ਪਾਸੇ ਵੀ ਕਿੰਨੇ ਸਾਰੇ ਆ। ਇੰਨੇ ਕੁ ਏਰੀਏ 'ਚ ਹੀ ਇੱਥੋਂ ਸ਼ੁਰੂ ਹੋ ਕੇ ਆਹ ਸਾਰਾ ਰੇਤ ਹੀ ਰੇਤ ਆ।
ਹੂੰ
ਇਹ ਰੱਬ ਦੇ ਰੰਗ ਆ, ਇਹ
ਕੁਦਰਤ ਬੇਅੰਤ ਆ ਬਾਈ।
ਬਾਹਲੀ ਬੇਅੰਤ ਆ। ਤੇ ਇਧਰ ਹੁਣ ਆਪਾਂ ਜੇ ਅਗਲੇ ਪਾਸੇ ਜਾਵਾਂਗੇ ਤਾਂ ਅਗਾਂਹ ਜਾ ਕੇ ਪਾਕਿਸਤਾਨ ਆ ਜਾਣਾ।
ਹੂੰ ਤੁਰਤੁਕ ਤੋਂ ਅੱਗੇ ਸਾਰਾ।
ਥਾਂਗ ਜਿਹੜਾ ਉਹ ਲਾਸਟ ਪਿੰਡ ਆ, ਉਸ ਤੋਂ ਅੱਗੇ ਫਿਰ ਪਾਕਿਸਤਾਨ ਹੈ। ਕਿਤੇ ਚਾਈਨਾ ਤੇ ਕਿਤੇ ਪਾਕਿਸਤਾਨ ਲੱਦਾਖ ਨੂੰ ਟੱਚ ਕਰਦਾ।
जैसे मैंने ये ऊपर रखो एल्बो और ऊपर रखो एल्बो और ऊपर खींचो रस्सी जोर से।
ਇੱਧਰ ਸਰਦਾਰ ਜੀ ਹੁਣੀ ਲੱਗੇ ਆ ਨਿਸ਼ਾਨਾ ਲਾਉਣ,
इसमें से देखना है आपको, ठीक है। इस आगे के तीर को है ना, टिप को उसको देखना है, ये लो
ਸਮਝਾ ਰਿਹਾ ਕਿਵੇਂ ਲਾਉਣਾ।
जोर से खींचो, खींचो मुंह तक खींचो, मुंह तक खींचते जाओ, खींचते जाओ, खींचते जाओ, और थोड़ा खींचो,
ਹਾਂਜੀ
छोड़ दूं?
थोड़ा और खींचो, बस बस छोड़ो,
ਲਾ
खींचना पड़ेगा अभी तो कम खींचो
इधर सीधा ही है।
पूरा खींचो, एल्बो पर रखना है, ये ऊपर रखो, ये ऊपर बहुत ऊपर जा रहा है अभी भी, नीचे रखो, ये ऊपर, ये है ना ऐसे ऊपर रखो, इसको नीचे नहीं करना, एल्बो राइट वाला हाँ ये ऊपर ही रखना है, नीचे रखोगे ना ये ऊपर चल जाएगा।
कहाँ? अच्छा, ये ऊपर ही उठा के रखूं? ठीक है। अच्छा,
खींचो जोर से, खींचो खींचो खींचो, बस। हाँ ये थोड़ा नीचे है,
ਨੀਲੇ ਤੇ ਲਾਇਆ।
ਹੁਣ ਸਹੀ ਹੈ। ਇਹ ਦੇਖਦੇ ਹੁਣ।
ये वाला नीचे।
ਆ ਪੀਲੇ ਤੇ। ਵੇਖ ਆਏ ਆਪਾਂ ਦੋ ਬੰਨਾਂ ਵਾਲੇ ਊਠ ਤੇ ਹੁਣ ਚੱਲਦੇ ਆਂ ਵਾਪਸ ਲੇਹ ਨੂੰ। ਕਿਵੇਂ ਲੱਗਾ ਜੀ?
ਠੀਕ ਹੈ।
ਸਹੀ ਆ, ਕਿਉਂਕਿ Nubra valley 'ਚ ਇਕੱਲੇ ਇਹ ਊਠ ਹੀ ਆ ਜਿਹੜੇ ਖਿੱਚ ਦਾ ਕੇਂਦਰ ਆ, ਬਾਕੀ ਤੁਰਤੁਕ ਨੂੰ ਤੇ ਗਾਂਹ ਜਿਹੜੇ ਹੋਰ ਪਿੰਡ ਨੇ ਉਹ ਵੇਖਣ ਲਈ ਲੋਕ ਜਾਂਦੇ ਆ।
ਹਾਂ, ਇੰਡੀਆ ਦਾ ਆਖਰੀ ਪਿੰਡ ਜਿਹੜਾ ਆ, ਤੇ ਉਹ ਇਸ ਵਾਰ ਅਸੀਂ ਵੇਖਣ ਨਹੀਂ ਜਾਣਾ,
ਹੂੰ ਸਾਡੇ ਤੋਂ ਟਾਈਮ ਥੋੜਾ ਜਿਹਾ ਘੱਟ ਆ, ਤਾਂ ਕਰਕੇ ਅਸੀਂ ਉਹਨੂੰ ਛੱਡ ਰਹੇ ਹਾਂ, ਕਿਉਂਕਿ ਅਸੀਂ ਸਿਰਫ ਫਿਰ ਲੱਦਾਖ ਲਈ ਆਵਾਂਗੇ, ਜਿਹਦੇ ਲਈ ਮਤਲਬ ਮਹੀਨਾ ਕਿਤੇ ਲਾਵਾਂਗੇ ਹਨਾ, ਕਿਉਂਕਿ ਬਹੁਤ ਏਰੀਆ ਵੱਡਾ ਆ ਜਿਹੜਾ ਵੇਖਣ ਵਾਲਾ ਹੈ।
ਮਹੀਨਾ ਕੁ ਲੱਗੇਗਾ। ਹਾਂਜੀ, ਕਿਉਂਕਿ ਹੂੰ ਤੇ ਚੱਲੀਏ ਫਿਰ ਹੁਣ ਆਪਾਂ ਲੇਹ ਵੱਲ।
ਹਾਂਜੀ, ਹੁਣ ਲੇਹ ਵੱਲ ਚੱਲਦੇ ਹਾਂ ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। Bye bye.